ਆ ਜਾਓ। ਝਾਕੀ ਰੋਕ ਲਈ ਰੱਖੋ, ਪਿੱਛੇ ਵਾਲੇ ਆ ਜਾਣ ਦਿਓ, ਇਕੱਠੀਆਂ ਤੋਰ ਲਓ ਸਾਰੇ। ਕੋਈ ਗੱਲ ਨਹੀਂ, ਉਹਨੇ ਰੋਕ ਹਨਨ ਨਹੀਂ ਕਰ ਰਹੇ ਕਿਸੇ ਦੀ।
ਮਰਿਆਦਾ 'ਚ ਰਹਿ ਕੇ 50 ਸਾਲ ਤੱਕ ਚੱਲੇਗੀ।
ਠੀਕ ਹੈ, ਸ਼ਾਂਤੀ ਰੱਖਣੀ ਸਭ ਨੇ।
ਨਹੀਂ ਸਮਝੇ।
ਵਰੁਣ ਜੀ, ਬਿਲਕੁਲ ਸ਼ਾਂਤ ਰਹਿਣਾ ਆਪਾਂ। ਆਪਾਂ ਨੇ ਕੁਝ ਨਹੀਂ ਕਰਨਾ।
ਨਹੀਂ, ਨਹੀਂ, ਮਰਿਆਦਾ 'ਚ ਰਹਿ ਕੇ 50।
ਪ੍ਰਧਾਨ ਜੀ, ਇੱਕ ਮਿੰਟ, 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 ਗੱਲ ਕਲੀਅਰ ਹੋਣੀ ਜ਼ਰੂਰੀ ਹੈ।
ਹਾਂ, ਠੀਕ ਹੈ।
ਆਪਾਂ ਨੇ ਸਾਰੇ ਹਿੰਦੂਆਂ ਨੂੰ 10 ਦਿਨ ਤੋਂ ਇਹਨਾਂ ਨੇ ਪਾਗਲ ਬਣਾਇਆ ਹੋਇਆ ਕਿ ਝਾਂਕੀ ਚੱਲੇਗੀ, ਨਹੀਂ ਚੱਲੇਗੀ। ਫੇਸਬੁੱਕ ਤੇ ਜਲੂਸ ਕੱਢਿਆ ਹੋਇਆ ਸਾਡਾ।
ਇਹ ਦੱਸੋ, ਚੱਲੇਗੀ ਕਿ ਨਹੀਂ ਚੱਲੇਗੀ? ਪਰ ਮੇਰੀ ਗੱਲ
ਸੁਣੋ। ਰੱਖੋ, ਚੱਲੇਗੀ ਕਿ ਨਹੀਂ ਚੱਲੇਗੀ?
ਓ ਯਾਰ, ਜਿਹੜਾ ਸਮਰਥਨ ਕਰਦਾ ਝਾਕੀ ਚੱਲਣੀ ਚਾਹੀਦੀ ਹੈ, ਮਰਿਆਦਾ 'ਚ ਹੱਥ ਖੜਾ ਕਰੇ।
ਚੱਲੇਗੀ।
ਜੈ ਸ਼੍ਰੀ ਰਾਮ। ਬਸ, ਬਸ, ਸ਼ਾਂਤੀ ਰੱਖਣੀ ਹੈ। ਆਪਾਂ ਨੇ ਆਪਣੇ ਮੇਲੇ ਦਾ ਮਾਹੌਲ ਖਰਾਬ ਨਹੀਂ ਕਰਨਾ। 10 ਝਾਂਕੀਆਂ ਹਿੰਦੂ ਸੁਰੱਖਿਆ ਸਮਿਤੀ, ਹਿੰਦੂ ਤਖਤ ਵੱਲੋਂ ਮਰਿਆਦਾ ਦੇ ਵਿੱਚ ਵਰੁਣ ਜੀ ਨੇ ਝਾਂਕੀ ਪੇਸ਼ ਕਰੀ, ਕਿੰਨੀ ਕਿੰਨੀ ਸ਼ਰਧਾ ਜਾਗ ਰਹੀ ਸੀ। ਦੇਖੋ, ਰਾਮਚੰਦਰ ਦਾ ਸਰੂਪ ਦੇਖ ਕੇ ਹੀ ਸ਼ਰਧਾ ਜਾਗ ਰਹੀ ਸੀ।
ਸਾਡੇ ਸਾਰਿਆਂ ਚ ਹੈ ਜੀ, ਜੈ ਕਰ।
ਤੁਹਾਡੀ ਸ਼ਰਧਾ ਦੀ ਕਦਰ ਕਰਦੇ ਹਾਂ ਅਸੀਂ।
ਪਵਨ ਕੁਮਾਰ ਸ਼ਰਮਾ ਜੀ ਅਮਰ। ਪੰਚਾਨੰਦ ਗਿਰੀ ਮਹਾਰਾਜ ਕੀ।
ਝਾਕੀ ਬਣੇ।
ਸਾਰੇ ਚਾਹੁੰਦੇ ਸਾਡਾ ਤਿਉਹਾਰ ਖਰਾਬ ਨਾ ਹੋਵੇ ਸਨਾਤਨ ਦਾ। ਇੱਕ ਪ੍ਰਯਾਸ ਬਣਾ ਕੇ 40,000 ਰੁਪਇਆ ਖਰਚ ਕਰਿਆ ਸਾਡੇ ਨੌਜਵਾਨ ਮੁੰਡਿਆਂ ਨੇ, ਦਿਨ ਰਾਤ ਮਿਹਨਤ ਕਰਕੇ ਵੀ ਇਹ ਤਿਉਹਾਰ ਖਤਮ ਨਾ ਹੋਵੇ। ਅਗਰ ਕੋਈ ਕਮੀ ਨਜ਼ਰ ਆਉਂਦੀ ਹੈ, ਸਾਡੇ ਤੇ ਪਰਚਾ ਕਰਾਓ।
ਸਾਰੇ ਜ਼ਿੰਮੇਵਾਰੀ ਚੱਕੀ।
ਅਗਰ ਅਸੀਂ ਧਰਮ ਦੀ ਮਰਿਆਦਾ ਦਾ ਕੋਈ ਹਨਨ ਕਰਦੇ, ਸਾਡੇ ਤੇ ਪਰਚਾ ਕਰਾ ਦਿਓ।
ਬਾਬੇ ਦੇ ਜਾਣ ਤੋਂ ਬਾਅਦ ਬਾਬੇ ਤੋਂ ਉੱਪਰ ਕੋਈ ਨਹੀਂ ਹੋਇਆ।
ਪੰਜ ਝਾਕੀਆਂ ਨਿਕਲੀਆਂ ਸ਼ਹਿਰ 'ਚ, ਤਿਉਹਾਰ ਖਤਮ ਹੋ ਗਿਆ। ਉਹਦਾ ਕੌਣ ਜ਼ਿੰਮੇਵਾਰ ਹੈ?
ਇੱਕ ਵੀ ਝਾਕੀ ਨਹੀਂ ਆਈ ਜੀ।
ਕਹਿ ਰਹੇ ਹੋ, ਲਿਆਓ 20-20 ਝਾਕੀਆਂ। 10-10 ਝਾਕੀਆਂ ਕੱਢੋ।
ਅੱਛਾ, ਕੋਈ ਵੀ ਨਹੀਂ ਚਾਹੁੰਦੇ ਕਿ ਇਹ ਚੀਜ਼ ਹੋਵੇ।
ਵਰੁਣ ਜੀ, ਵਰੁਣ ਜੀ, ਬਸ ਕਰੋ। ਝਾਕੀਆਂ ਤੋਰ ਦੋ ਅੱਗੇ।
ਮਰਿਆਦਾ 'ਚ ਰਹਿ ਕੇ ਝਾਕੀ ਬਣੇ।
ਜੈ ਸ਼੍ਰੀ ਰਾਮ। ਸਾਰੇ ਚਾਹੁੰਦੇ ਆ, ਸਾਰੇ ਚਾਹੁੰਦੇ ਸਾਡਾ ਤਿਉਹਾਰ ਖਰਾਬ ਨਾ ਹੋਵੇ ਸਨਾਤਨ ਦਾ। ਇੱਕ ਪ੍ਰਯਾਸ ਕਰਿਆ ਹਿੰਦੂ ਸੁਰੱਖਿਆ ਸਮਿਤੀ ਨੇ 10 ਝਾਂਕੀਆਂ ਬਣਾ ਕੇ, 40,000 ਰੁਪਇਆ ਖਰਚ ਕਰਿਆ ਸਾਡੇ ਨੌਜਵਾਨ ਮੁੰਡਿਆਂ ਨੇ, ਦਿਨ ਰਾਤ ਮਿਹਨਤ ਕਰਕੇ ਵੀ ਇਹ ਤਿਉਹਾਰ ਖਤਮ ਨਾ ਹੋਵੇ। ਅਗਰ ਕੋਈ ਕਮੀ ਨਜ਼ਰ ਆਉਂਦੀ ਹੈ, ਸਾਡੇ ਤੇ ਪਰਚਾ ਕਰਾਓ।
ਸਾਰੇ ਜ਼ਿੰਮੇਵਾਰੀ ਚੱਕੀ।
ਅਗਰ ਅਸੀਂ ਧਰਮ ਦੀ ਮਰਿਆਦਾ ਦਾ ਕੋਈ ਹਨਨ ਕਰਦੇ, ਸਾਡੇ ਤੇ ਪਰਚਾ ਕਰਾ ਦਿਓ।
ਬਾਬੇ ਦੇ ਜਾਣ ਤੋਂ ਬਾਅਦ ਬਾਬੇ ਤੋਂ ਉੱਪਰ ਕੋਈ ਨਹੀਂ ਹੋਇਆ।
ਪੰਜ ਝਾਕੀਆਂ ਨਿਕਲੀਆਂ ਸ਼ਹਿਰ 'ਚ, ਤਿਉਹਾਰ ਖਤਮ ਹੋ ਗਿਆ। ਉਹਦਾ ਕੌਣ ਜ਼ਿੰਮੇਵਾਰ ਹੈ?
ਇੱਕ ਵੀ ਝਾਕੀ ਨਹੀਂ ਆਈ ਜੀ।
ਲਿਆਓ 20 20 ਝਾਕੀਆਂ।
ਬਿਲਕੁਲ, ਪੁਲਿਸ ਆਪੇ ਲੱਭੇਗੀ। ਇਹ ਐਸਐਸਪੀ ਸਾਹਿਬ ਦੇ
ਤੁਸੀਂ ਦੇਖੋ ਨਾ ਮੁੰਡਾ, ਦੇਖੋ ਨਾ ਤੁਸੀਂ ਕੌਣ ਹੈ।
ਵਕੀਲ ਸਾਹਿਬ ਬੈਠੇ ਨੇ।
ਦੇਖੋ ਨਾ, ਤੁਹਾਨੂੰ ਪਹਿਚਾਨ ਹੈ।
ਕਤਵਾਲੀ ਲੱਗਦੀ ਹੈ। ਸਾਰਾ ਕੁਝ ਲੈ ਲਿੱਤਾ ਗਿਆ, ਫੋਟੋ ਵੀ ਲੈ ਲਿੱਤੀ ਗਈ ਹੈ, ਉਹਦੇ ਕੈਮਰੇ ਲੱਗੇ ਹੋਏ ਚਾਰੋਂ ਪਾਸੇ। ਕਾਰਵਾਈ ਹੋਏਗੀ, ਮਰਿਆਦਾ ਦੇ ਅੰਦਰ ਰਹਿ ਕੇ ਹੋਏਗੀ।
ਇਹਨਾਂ ਨੂੰ ਪਤਾ ਹੈ, ਇਹ ਮੁੰਡਿਆਂ ਨੂੰ ਪਤਾ ਹੈ।
ਬਿਲਕੁਲ ਕਰਾਂਗੇ। ਅੱਜ ਅਸੀਂ ਮੇਲਾ ਖਰਾਬ ਨਹੀਂ ਕਰਨਾ ਲੜ ਕੇ। ਵਰੁਣ ਜੀ, ਮੇਲਾ ਖਰਾਬ ਨਹੀਂ ਕਰਨਾ ਆਪਾਂ ਨੇ। ਸਵੇਰੇ ਸਾਰੇ ਹਿੰਦੂ ਸੰਗਠਨ ਆਪਣੇ ਨਾਲ ਖੜਨਗੇ।
ਰਾਜਪੂਤ ਬੋਲ ਰਿਹਾ ਜੀ, ਐਡਵੋਕੇਟ।
ਕੁਛ ਸਾਨੂੰ ਉੱਥੇ ਅਸੀਂ ਦੂਜੀ ਸਟੇਜ ਤੇ ਟਿੱਪਰੀ ਖਿਲਾ ਰਹੇ ਸੀ, ਉਰੇ ਪਤਾ ਚੱਲਿਆ ਕਿ ਕੁਛ ਬੰਦੇ, ਸ਼ਰਾਰਤੀ ਬੰਦੇ ਝਾਕੀਆਂ ਰੋਕ ਰਹੇ ਨੇ, ਪਰ ਉਹ ਝਾਕੀ ਮਰਿਆਦਾ 'ਚ ਸੀਗੀ। ਅਸੀਂ ਉਹਦਾ ਆ ਕੇ ਵਿਰੋਧ ਕਰਿਆ, ਉਹ ਬੰਦੇ ਉਰਾਂ ਦੀ ਭੱਜ ਗਏ ਨੇ। ਸਾਰੇ ਸਮੂਹ ਸਨਾਤਨੀ ਯੂਥ ਨੇ, ਕੁਸ਼ਲ ਸੰਮਤੀ ਵੱਲੋਂ ਸਭ ਨੇ ਮਿਲ ਕੇ ਇੱਕ ਫੈਸਲਾ ਕਰਿਆ, ਜੋ ਮਰਿਆਦਾ 'ਚ ਰਹਿ ਕੇ, ਮਰਿਆਦਾ 'ਚ ਰਹਿ ਕੇ ਝਾਕੀ ਜਾਊਗੀ ਤਾਂ ਅਸੀਂ ਉਹਦੇ ਨਾਲ ਆ। ਜੇ ਕੋਈ ਅਣਮਰਿਆਦਾ 'ਚ ਗਈ ਝਾਕੀ ਤਾਂ ਅਸੀਂ ਉਹਦਾ ਆਪਰੇਸ਼ਨ ਵੀ ਕਰਾਂਗੇ, ਕੁੱਟਾਂਗੇ ਵੀ ਉਹਨੂੰ।
ਕਿਹੜੀ ਝਾਕੀ ਸੀ?
ਹਨੂਮਾਨ ਜੀ ਦੀ ਝਾਕੀ ਸੀ, ਬੜੀ ਮਰਿਆਦਾ ਦੇ ਨਾਲ ਝਾਕੀ ਜਾ ਰਹੀ ਹੈ, ਕੁਛ ਨਹੀਂ ਕਰ ਰਹੇ। ਪਤਾ ਹੀ ਨਹੀਂ ਜੀ ਕੌਣ ਸੀ, ਉਹ ਰੋਕ ਕੇ ਉਹਨਾਂ ਦਾ ਗਧਾ ਖੋਹਣ ਲੱਗ ਗਏ, ਪਰ ਉਹ ਬੰਦੇ ਭੱਜ ਗਏ ਜਦ ਦੇਖਿਆ ਉਹਨਾਂ ਦਾ ਵਿਰੋਧ ਹੋਇਆ। ਪਰ ਅਸੀਂ ਉਹਨੂੰ ਫੇਰ ਚੇਤਾਵਨੀ ਦੇ ਰਹੇ ਹਾਂ, ਜਿਹੜੀ ਮਰਿਆਦਾ ਨਾਲ ਝਾਕੀ ਨਿਕਲ ਰਹੀ ਹੈ, ਉਹਨੂੰ ਨਿਕਲਣ ਦੇਣ, ਮੇਲਾ ਨਾ ਖਤਮ ਕਰਨ।
ਹੋਈ ਹੈ, ਕੌਣ ਸੀ ਇਹ ਬੰਦੇ?
ਸਾਨੂੰ ਕੁਝ ਨਹੀਂ ਪਤਾ, ਸਾਨੂੰ
ਦੋ ਗੱਲਾਂ ਬਾਰ-ਬਾਰ ਕਦੇ ਫੇਸਬੁੱਕ ਰਾਹੀਂ, ਕਦੇ ਕਿੱਥੇ ਜਾਰੀ ਹੋ ਰਹੀਆਂ। ਜੋ ਪੰਚਾਨੰਦ ਗਿਰੀ ਮਹਾਰਾਜ ਨੇ, ਅੱਜ ਉਹ ਬ੍ਰਹਮਲੀਨ ਹੋ ਗਏ, ਉਹਨਾਂ ਨੂੰ ਸਾਲ ਹੋਇਆ, ਸਵਾ ਕੁ ਸਾਲ ਹੋ ਗਿਆ। ਉਹਨਾਂ ਨੇ 12 ਸਾਲ ਤੋਂ ਉੱਪਰ ਦੀ ਝਾਂਕੀ ਬੰਦ ਕਰਾਈ ਸੀ। ਯੂਥ ਨੂੰ ਇਹਨਾਂ ਨੇ ਕਨਫਿਊਜ਼ ਕੀਤਾ ਹੋਇਆ ਹੈ। ਹੁਣ ਪ੍ਰਧਾਨ ਜੀ ਨੇ ਉਸ ਦਿਨ, ਜੋ ਹਿੰਦੂ ਸੁਰੱਖਿਆ ਸੰਮਤੀ ਦੇ ਰਾਸ਼ਟਰ ਪ੍ਰਧਾਨ ਹੈ ਤੇ ਬਾਬਾ ਜੀ ਦੀ ਗੱਦੀ ਤੇ ਅੱਜ ਬੈਠੇ ਭੁਵਨੇਸ਼ਵਰੀ ਨੰਦ ਗਿਰੀ ਦੀਦੀ ਜੀ ਮਹਾਰਾਜ, ਉਹਨਾਂ ਨੇ ਇੱਕ ਫਰਮਾਨ ਜਾਰੀ ਕੀਤਾ ਹੈ ਕਿ 12 ਸਾਲ ਤੋਂ ਵੱਡਾ ਕੋਈ ਵੀ, ਜਿਵੇਂ ਬਾਬਾ ਜੀ ਨੇ ਕਿਹਾ ਸੀ ਕਿ ਝਾਂਕੀ ਨਹੀਂ ਚੱਲੇਗੀ ਤੇ ਮਰਿਆਦਾ ਤੋਂ ਬਾਹਰ ਬਿਲਕੁਲ ਵੀ ਨਹੀਂ ਚੱਲੇਗੀ। ਮਗਰ ਜਿਵੇਂ ਕਿ ਹੁਣ ਉਰੇ ਰਾਸ਼ਟਰ ਪ੍ਰਧਾਨ ਜੀ ਹੁਣ ਉਰੇ ਆ ਕੇ ਕਹਿ ਰਹੇ ਆ ਕਿ 12 ਸਾਲ ਤੋਂ ਉੱਪਰ ਝਾਂਕੀ ਮਰਿਆਦਾ ਦੇ ਵਿੱਚ ਚੱਲੇ, ਤਾਂ ਅਸੀਂ ਇਹ ਚਾਹੁੰਦੇ ਕਿ ਸਾਨੂੰ ਸਟੈਂਡ ਕਲੀਅਰ ਕੀਤਾ ਜਾਵੇ, ਸਨਾਤਨੀਆਂ ਨੂੰ ਆਪਸ 'ਚ ਨਾ ਲੜਾਇਆ ਜਾਵੇ, ਆਪਣੀ ਰੋਟੀਆਂ ਨਾ ਸੇਕੀਆਂ ਜਾਣ।
ਕੌਸ਼ਲ ਜੀ, ਜਿਹੜਾ ਆਮ ਸਨਾਤਨੀ ਹੈ, ਉਹ ਦੋ ਚੀਜ਼ਾਂ
ਆਮ ਸਨਾਤਨੀ ਦੋ ਚੀਜ਼ਾਂ ਦੇ ਅੰਦਰ ਕਨਫਿਊਜ਼ ਹੋ ਚੁੱਕਾ, ਉਸ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇੱਕ ਝਾਂਕੀ ਨੂੰ ਇੰਨਾ ਵੱਡਾ ਇਸ਼ੂ ਬਣਾ ਕੇ ਤਿਉਹਾਰ ਨੂੰ ਖਰਾਬ ਕੀਤਾ ਜਾ ਰਿਹਾ ਹੈ। ਮੈਂ ਹਿੰਦੂ ਸੁਰੱਖਿਆ ਸਮਿਤੀ ਦਾ ਯੂਥ ਦਾ ਪ੍ਰਧਾਨ ਹਾਂ ਜੀ, ਇਹ ਰਾਸ਼ਟਰ ਪ੍ਰਧਾਨ ਹੈ ਜੀ।
ਕੌਸ਼ਲ ਜੀ, ਇੱਕ ਸਵਾਲ ਹੈ, ਪੂਰੇ ਦੇਸ਼ ਤੋਂ ਪਟਿਆਲੇ ਦਾ ਕਾਨੂੰਨ ਅਲੱਗ ਹੈ?
ਨਹੀਂ ਜੀ।
ਪੂਰੇ ਦੇਸ਼ 'ਚ?
ਪੂਰੇ ਦੇਸ਼ ਦੇ ਵਿੱਚ ਜਿੱਥੇ ਜਿੱਥੇ ਵੀ ਝਾਂਕੀਆਂ, ਕੋਈ ਵੀ ਗਲਤ ਕੰਮ, ਜਿਵੇਂ ਨਾਚ ਗਾਣਾ, ਝਾਂਕੀ ਦੀ ਆੜ ਦੇ ਵਿੱਚ ਐਂਟਰਟੇਨਮੈਂਟ ਹੁੰਦਾ ਹੈ, ਅਸੀਂ ਉਹਦਾ ਹਰ ਪਾਸੇ ਵਿਰੋਧ ਕਰਦੇ ਹਾਂ। ਅਸੀਂ ਅਮਰਨਾਥ ਜਾਂਦੇ ਹਾਂ, ਸਾਡੀ ਟੀਮ ਜਿੱਥੇ ਜਿੱਥੇ ਕੇਦਾਰਨਾਥ ਜਾਂਦੀ ਹੈ, ਹਰ ਜਗ੍ਹਾ, ਹਰ ਜਗ੍ਹਾ।
ਦੇ ਕਾਰਨ ਹੀ ਹੈ, ਉਸ ਤੋਂ ਬਾਅਦ ਇਹ ਜਗਰਾਤਿਆਂ ਦੇ ਵਿੱਚ ਨਹੀਂ ਹੋਈ।
ਜਗਰਾਤੇ ਦੇ ਵਿੱਚ ਵੀ ਨਹੀਂ ਹੁੰਦੀਆਂ ਇਹ।
ਇਹ ਸਟੈਂਡ ਡਬਲ ਸਟੈਂਡ ਕਰ ਰਹੇ ਆ। ਇਹ ਸਾਰਾ ਕੁਝ ਜੋ ਸਿਸਟਮ ਹੈ ਇਹਨਾਂ ਦਾ, ਇਹ ਸਿਰਫ ਇੱਕ ਰਾਜਨੀਤੀ ਹੈ, ਹੋਰ ਇਸ ਤੋਂ ਉੱਪਰ ਕੁਝ ਨਹੀਂ।
ਇਹਨਾਂ ਦੇ ਪ੍ਰਧਾਨ ਜੀ ਦੇ ਜਵਾਬ
ਪ੍ਰਧਾਨ ਜੀ ਗੱਲ ਨਹੀਂ ਸਮਝੇ ਜੀ। ਹੁਣ ਪਵਨ ਸ਼ਰਮਾ ਜੀ ਵਾਲੀ ਜਿਹੜੀ ਟਿੱਪਣੀ ਹੈ, ਉਹ ਸਟੇਜ ਤੇ ਖੇਲ ਕੇ ਨਹੀਂ ਗਈ। ਉਹ ਕਹਿੰਦੀ ਸਾਨੂੰ ਰਾਸ਼ਟਰੀ ਪ੍ਰਧਾਨ ਮਨਜ਼ੂਰ ਨਹੀਂ ਹੈ, ਕਿਉਂਕਿ ਰਾਸ਼ਟਰੀ ਪ੍ਰਧਾਨ ਜੋ ਹਾਂਜੀ ਹਾਂ, ਸਿਆਸਤ ਖੇਡ ਜਿਨ੍ਹਾਂ ਦੀ ਸਟੇਜ ਹੈ ਹਿੰਦੂ ਸੁਰੱਖਿਆ ਸਮਿਤੀ ਦੀ ਟਿੱਪਣੀ ਨਹੀਂ ਉਰੇ ਖੇਲ ਕੇ ਗਈ ਹੈ, ਕਿੰਨੀ ਵੱਡੀ ਗੱਲ ਹੈ।
ਰੋਟੀਆਂ ਸੇਕੀਆਂ।
ਬਹੁਤ ਬਹੁਤ ਧੰਨਵਾਦ।
ਆਪਣੇ ਆਪ 'ਚ ਕਿੰਨੀ ਵੱਡੀ ਗੱਲ ਹੈ ਜੀ।
ਲੱਗਦਾ ਵੀ ਇਹੀ ਕਾਰਨ ਹੈ ਬਾਵਨ ਦੁਆਦਸ਼ੀ ਦਾ ਮੇਲਾ ਘਟਦਾ ਜਾ ਰਿਹਾ।
ਇਹੀ ਕਾਰਨ ਹੈ ਜੀ। ਜੇ ਹਿੰਦੂਆਂ ਨੂੰ ਜਦ ਲੀਡਰ ਹੀ ਸਹੀ ਗਾਈਡ ਨਹੀਂ ਕਰੇਂਗੇ ਤਾਂ ਕਿਵੇਂ ਮੇਲਾ ਸਹੀ ਚੱਲੂਗਾ ਜੀ?
ਇਹ ਸਾਹਿਬ, ਅੱਜ ਬਾਵਨ ਦੁਆਦਸ਼ੀ ਦਾ ਤਿਉਹਾਰ ਚੱਲ ਰਿਹਾ ਸੀਗਾ ਤੇ ਸੁਣਨ ਚ ਆਇਆ ਕਿ ਇੱਕ ਝਾਂਕੀ ਦੇ ਵਿੱਚ ਛੇੜਛਾੜ ਹੋਈ ਹੈ, ਕਿੱਦਾਂ ਦੀ ਛੇੜਛਾੜ?
ਦੇਖੋ, ਝਾਂਕੀਆਂ ਹਿੰਦੂ ਸੁਰੱਖਿਆ ਸਮਿਤੀ ਹਿੰਦੂ ਤਖਤ ਵੱਲੋਂ ਇਸ ਮੇਲੇ ਨੂੰ ਸ਼ੋਭਾ ਵਧਾਉਣ ਵਾਸਤੇ 10 ਝਾਂਕੀਆਂ ਤਿਆਰ ਕਰਵਾਈਆਂ ਗਈਆਂ ਸੀ ਝਾਂਕੀ ਸਮਾਜ ਦੇ ਸਹਿਯੋਗ ਦੇ ਨਾਲ। ਤਾਂ ਇੱਥੇ ਕੁਝ ਸਾਨੂੰ ਪਤਾ ਲੱਗਿਆ ਕੁਝ ਯੁਵਕ ਆਏ ਨੇ, ਉਹਨਾਂ ਨੇ ਹਨੂੰਮਾਨ ਜੀ ਦੀ ਝਾਂਕੀ ਦੇ ਨਾਲ ਛੇੜਛਾੜ ਕੀਤੀ ਹੈ। ਅਸੀਂ ਐਸਐਸਪੀ ਸਾਹਿਬ ਔਰ ਐਸਐਚਓ ਸਾਹਿਬ ਦੀ ਨੌਲੇਜ ਲੈ ਦਿੱਤਾ ਹੈ, ਸਵੇਰੇ ਕਾਨੂੰਨੀ ਕਾਰਵਾਈ ਕਰਾਂਗੇ।
ਕੋਈ ਉਹਨਾਂ ਦੀ ਪਹਿਚਾਣ ਹੋਈ ਹੈ, ਕੌਣ ਲੋਕ ਸੀਗੇ?
ਨਹੀਂ, ਬਿਲਕੁਲ ਵੀਡੀਓ ਦੇਖਾਂਗੇ ਹਜੇ, ਮੰਚ ਤੇ ਬੈਠੇ ਆ ਲੋਕ, ਸਭ ਦੀ ਪਹਿਚਾਣ ਕਰਾਂਗੇ, ਸਭ ਦੇ ਸਾਹਮਣੇ ਹੋਈ ਹੈ, ਸਾਰਿਆਂ ਦੇ ਬਿਆਨ ਦਰਜ ਹੋਣਗੇ।
ਜੇ ਇੱਦਾਂ ਹੋ ਰਿਹਾ, ਮੇਲੇ ਤੇ ਪਹਿਲੇ ਖਤਮ ਹੋਣ ਦੀ ਕਗਾਰ ਤੇ ਹੈ।
ਬਿਲਕੁਲ, ਇਹਨਾਂ ਸ਼ਰਾਰਤੀ ਤੱਤਵਾਂ ਕਰਕੇ ਸਾਡੇ ਮੇਲੇ ਖਤਮ ਹੁੰਦੇ ਜਾ ਰਹੇ ਆ। ਅਸੀਂ ਮੇਲੇ ਨੂੰ ਬਚਾਉਣ ਵਾਸਤੇ ਇੱਕ ਕੋਸ਼ਿਸ਼ ਕੀਤੀ ਸੀ 10 ਝਾਂਕੀਆਂ ਬਣਾਉਣ ਦੀ, ਲੇਕਿਨ ਆਪਸੀ ਰੰਜਿਸ਼ ਕਰਕੇ ਝਾਂਕੀਆਂ ਦੇ ਨਾਲ ਉਹ ਲੈ ਜਾਂਦੇ, ਕੋਈ ਗੱਲ ਨਹੀਂ, ਮੈਂ ਆਪੇ ਬਰਾਮਦ ਕਰਾਂਗਾ। ਮੈਂ ਆਪਣੇ ਆਪ ਕੋਸ਼ਿਸ਼ ਕੀਤੀ ਸੀ ਝਾਂਕੀਆਂ ਮੇਲੇ ਨੂੰ ਬਚਾਉਣ ਵਾਸਤੇ। ਤੁਸੀਂ ਵੀ ਦੇਖੀਆਂ ਝਾਂਕੀਆਂ ਕਿ ਮਰਿਆਦਾ ਦੇ ਅੰਦਰ। ਅੱਗੇ ਜਾ ਕੇ ਹੁਣ ਖਬਰ ਮਿਲ ਰਹੀ ਹੈ ਸਾਨੂੰ ਕਿ ਇੱਕ ਝਾਂਕੀ ਨਾਲ ਬਹੁਤ ਛੇੜਛਾੜ ਹੋਈ ਹੈ, ਉਹਨਾਂ ਸਮਾਨ ਸਮੂਨ ਵੀ ਕੱਢ ਕੇ ਲੈ ਗਏ ਨੇ। ਅਸੀਂ ਬਿਲਕੁਲ ਇਹਦਾ ਵਿਰੋਧ ਕਰਾਂਗੇ, ਸਵੇਰੇ ਧਰਨਾ ਵੀ ਹੋਊਗਾ, ਪ੍ਰਦਰਸ਼ਨ ਵੀ ਹੋਊਗਾ, ਅਗਰ ਜਦ ਤੱਕ ਇਹਨਾਂ ਬੰਦਿਆਂ ਦੀ ਗ੍ਰਿਫਤਾਰੀ ਨਹੀਂ ਹੋਈ।
ਜਿਹੜਾ ਆਮ ਸਨਾਤਨੀ ਆ, ਦੂਜੀ ਚੀਜ਼ ਹੈ ਵੀ ਕੀ ਗੱਲ ਕੀਤੀ ਜਾਵੇ, ਜੋ ਤੁਸੀਂ ਕਹਿ ਰਹੇ ਹੋ ਮੰਨਿਆ ਜਾਵੇ ਜਾਂ ਦੂਜੇ ਪਾਸੇ ਤੋਂ ਆਵਾਜ਼ ਰਹੇ ਹੋ?
ਬਿਲਕੁਲ, ਅਸੀਂ ਤਾਂ ਕਹਿੰਦੇ ਜੀ ਮਰਿਆਦਾ ਦੇ ਅੰਦਰ ਝਾਂਕੀਆਂ ਬਿਲਕੁਲ ਹੋਣੀ ਚਾਹੀਦੀ। ਦੇਖੋ ਕਿੰਨੀਆਂ ਹੋਰ ਆ ਰਹੀਆਂ ਝਾਂਕੀਆਂ ਪਿੱਛੇ। ਮਰਿਆਦਾ ਦੇ ਅੰਦਰ ਅਗਰ ਧਰਮ ਦੀ ਕੋਈ ਹਾਨੀ ਕਰਦਾ, ਉਹਦੇ ਲਈ ਅਸੀਂ ਵੀ ਨਾਲ ਖੜੇ ਹਾਂ, ਲੇਕਿਨ ਮਰਿਆਦਾ ਦੇ ਅੰਦਰ ਆਪਾਂ ਡਰਾਈਏ ਲੋਕਾਂ ਨੂੰ ਨਿੱਜੀ ਰੰਜਿਸ਼ ਕਰਕੇ ਝਾਂਕੀਆਂ ਨਾਲ ਕਿਸੇ ਦੀ ਨਿੱਜੀ ਜਗਰਾਤਿਆਂ ਦੇ ਆਪਸ ਵਿੱਚ ਰੌਲਾ ਹੈ, ਉਹਦੇ ਕਰਕੇ ਇਹ ਨਹੀਂ ਹੈ ਕਿ ਆਪਾਂ ਮਾਹੌਲ, ਆਪਾਂ ਹਿੰਦੂ ਤਿਉਹਾਰ ਖਰਾਬ ਕਰ ਦਈਏ।
ਮਰਿਆਦਾ ਦੇ ਨਾਮ ਤੇ ਜਿਵੇਂ ਛੇੜਖਾਨੀ ਹੋਈ ਝਾਂਕੀ ਨਾਲ, ਅਪਮਾਨ ਹੀ ਹੈ।
ਬਿਲਕੁਲ। ਬਿਲਕੁਲ, ਅਸੀਂ ਸਵੇਰੇ ਸ਼ਿਕਾਇਤ ਦਰਜ ਕਰਾਵਾਂਗੇ ਜੀ, ਐਸਐਚਓ ਸਾਹਿਬ ਨੂੰ ਨੌਲੇਜ ਲਿਆ ਦਿੱਤਾ, ਐਸਐਸਪੀ ਸਾਹਿਬ ਦੀ ਨੌਲੇਜ ਲਿਆ ਦਿੱਤਾ।
ਗੁਰੂ ਜੀ, ਜਗਤ ਗੁਰੂ ਜੀ, ਮਾਹੌਲ ਕਿਉਂ ਖਰਾਬ ਹੋ ਰਿਹਾ ਜਦੋਂ ਤੁਸੀਂ ਪਹਿਲਾਂ ਆਦੇਸ਼
ਰਾਜੇ, ਮਾਹੌਲ ਆਪਾਂ ਕੱਲ ਤੁਸੀਂ ਮੇਰੇ ਨਾਲ ਜਦੋਂ ਲਾਈਵ ਕੀਤਾ ਸੀਗਾ, ਮੈਂ ਉਸ ਵੇਲੇ ਵੀ ਤੁਹਾਨੂੰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਵੀ ਮੈਂ ਨਿਵੇਦਨ ਕੀਤਾ ਸੀ ਕਿ ਅਸੀਂ 5 ਸਾਲ ਤੋਂ ਲੈ ਕੇ 10 ਸਾਲ ਦੇ ਬੱਚੇ ਨੂੰ ਝਾਕੀ ਬਣਾਉਣ ਵਾਸਤੇ ਜਿਹੜਾ ਉਹ ਆਗਿਆ ਦਿੰਨੇ ਆ। ਗੁਰੂ ਜੀ ਦਾ ਪੰਚਾਨੰਦ ਗਿਰੀ ਜੀ ਮਹਾਰਾਜ ਦਾ ਜਿਹੜਾ ਉਹ ਸਾਰਿਆਂ ਵਾਸਤੇ ਆਦੇਸ਼ ਲਾਗੂ ਹੋਇਆ ਸੀਗਾ, ਉਹਨਾਂ ਨੇ ਇੱਕ ਪ੍ਰਬੰਧ ਲਗਾਇਆ ਸੀਗਾ ਸਾਡੇ ਸਨਾਤਨ ਦੇ ਵਿੱਚੋਂ ਇਹ ਕੁਰੀਤੀਆਂ ਨੂੰ ਕੱਢਣ ਵਾਸਤੇ।
ਜੇ ਅਸੀਂ ਦੁਬਾਰਾ ਉਹਨਾਂ ਦੇ ਜਾਣ ਤੋਂ ਬਾਅਦ, ਮੈਂ ਅੱਜ ਵੀ ਕਹਿ ਰਹੀ ਹਾਂ, ਸੂਖਸ਼ਮ ਰੂਪ ਦੇ ਵਿੱਚ ਅਗਰ ਉਹਨਾਂ ਨੇ ਪਟਿਆਲੇ ਤੋਂ ਬਾਹਰ ਆਪਦੀ ਗੱਦੀ ਨਹੀਂ ਜਾਣ ਦਿੱਤੀ, ਵਰਲਡ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਇਤਿਹਾਸ ਰਚ ਦਿੱਤਾ ਕਿ ਇੱਕ ਉਹਨਾਂ ਨੇ ਆਪਣੇ ਬੱਚੇ ਨੂੰ, ਜਿਹੜਾ ਉਹ ਕੁੜੀ ਸੀਗੀ, ਉਹਨਾਂ ਨੇ ਕੁੜੀ ਤੇ ਮੁੰਡੇ ਦਾ ਵੀ ਇੱਥੇ ਫਰਕ ਖਤਮ ਕੀਤਾ। ਇੱਕ ਲੜਕੀ ਨੂੰ ਜਿਹੜਾ ਆਪਣੀ ਉਹਨਾਂ ਨੂੰ ਉਹ ਧਰਮ ਭੈਣ ਮੰਨਦੇ ਸੀਗੇ, ਉਸ ਨੂੰ ਉਹਨਾਂ ਨੇ ਜਗਤ ਗੁਰੂ ਦੀ ਉਪਾਧੀ ਦਵਾ ਦਿੱਤੀ। ਤੇ ਆਪਾਂ ਤੂੰ ਮੈਂ ਕੌਣ, ਕਿਹੜੇ ਖੇਤ ਦੀ ਮੂਲੀ ਆ?
ਸਵਾਲ ਜਗਤ ਗੁਰੂ ਜੀ ਉੱਥੇ ਦੇ ਉੱਥੇ ਹੀ ਖੜਾ ਹੈਗਾ, ਜਿਹੜਾ ਮੈਂ ਤੁਹਾਨੂੰ ਇੰਟਰਵਿਊ 'ਚ ਵੀ ਕੀਤਾ ਸੀਗਾ ਕਿ ਜਿਹੜੇ ਸਨਾਤਨੀ ਹੈਗੇ ਨੇ ਉਹ ਇਸ ਦੋਸ਼ੀ ਚ ਨੇ ਕਿ ਹਿੰਦੂ ਸੁਰੱਖਿਆ ਸਮਿਤੀ ਦੀ ਮੰਨੀ ਜਾਵੇ ਜਾਂ ਜਗਤ ਗੁਰੂ ਜੀ ਦੀ ਗੱਲ ਮੰਨੀ ਜਾਵੇ।
ਕਿਤੇ ਅੱਜ ਮੇਲੇ
ਜਦੋਂ, ਇੱਕ ਮਿੰਟ ਗੱਲ ਸੁਣੋ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਤੇ ਜਗਤ ਗੁਰੂ ਅਲੱਗ-ਅਲੱਗ ਤਾਂ ਨਹੀਂ ਸੀਗੇ, ਨਾ ਪਹਿਲਾਂ ਸੀਗੇ ਨਾ ਹੁਣ ਹੈ। ਮੈਂ ਕੱਲ ਦੀ ਇਹੀ ਆਦੇਸ਼ ਕਰਦੀ ਜਾ ਰਹੀ ਹਾਂ ਕਿ ਨਹੀਂ ਕਿਸੇ ਨੇ ਮਤਲਬ 5 ਤੋਂ 10 ਸਾਲ ਤੱਕ ਦੇ ਬੱਚੇ ਤੋਂ ਵੱਧ ਝਾਕੀ ਨਹੀਂ ਬਣਾਉਣੀ। ਇਹ ਜਿਹੜੀ
ਤੁਹਾਡੇ ਪਿੱਛੇ ਕੌਸ਼ਲ ਜੀ ਖੜੇ, ਇਹ ਇਹਨਾਂ ਦਾ ਵੀ ਇਹ ਪ੍ਰਸ਼ਨ ਸੀਗਾ ਕਿ ਅਸੀਂ ਜਾਈਏ ਕਿੱਧਰ ਨੂੰ? ਅੱਜ ਹਨੂਮਾਨ ਜੀ ਬਣੇ ਹੋਏ ਸੀ।
ਮੈਂ ਤੁਹਾਨੂੰ ਉਹੀ ਚੀਜ਼ ਕਹਿ ਰਿਹਾ ਜੀ, ਮਾਤਾ ਜੀ ਨੇ ਜੋ ਕਹਿਤਾ।
ਉਹਦੇ ਤੇ ਐਕਸ਼ਨ ਹੋਇਆ। ਤੁਸੀਂ ਕਿਹਾ ਕਿ ਜਗਤ ਗੁਰੂ ਦਾ ਤੁਸੀਂ ਵੀਡੀਓ ਚਲਾਈ ਹੋ ਗੁਰੂ ਜੀ ਦੀ, ਮੈਂ ਨਹੀਂ ਚਲਾਈ, ਮੈਂ ਤਾਂ ਦੇਖੀ ਵੀ ਨਹੀਂ ਸੀਗੀ। ਤੁਸੀਂ ਮੈਨੂੰ ਦੱਸਿਆ ਕਿ ਉਹ ਮੈਂ ਵੀਡੀਓ 3 ਦਿਨਾਂ ਤੋਂ ਚੈਨਲ ਦੇ ਉੱਪਰ ਘੁਮਾ ਰਿਹਾ, ਉਹ ਤੁਸੀਂ ਘੁਮਾਈ।
ਤੁਸੀਂ ਆਈ ਆਪਣੇ ਆਪ ਜਿਸ ਤਰ੍ਹਾਂ ਸੀ।
ਜਿਸ ਤਰ੍ਹਾਂ ਵੀ ਆਈ ਹੈ ਜਾਂ ਆਪਾਂ ਘੁਮਾਈ, ਉਹ ਕਿਉਂ ਘੁਮਾਈ ਆਪਾਂ? ਉਹ ਆਪਾਂ ਇਸੇ ਕਰਕੇ ਲੋਕਾਂ ਨੂੰ ਜਾਗਰਤ ਕਰਨ ਵਾਸਤੇ। ਉਸ ਤੋਂ ਬਾਅਦ ਤੁਸੀਂ ਮੈਨੂੰ ਪੁੱਛਿਆ, ਮੈਂ ਕਿਹਾ ਜੋ ਆਦੇਸ਼ ਉਹਨਾਂ ਦੇ ਹੋਏ ਹੋਏ ਆ, ਉਸ ਤੋਂ ਬਾਅਦ ਸਾਡੀ ਅਗਲੀ ਮੀਟਿੰਗ ਹੋਏਗੀ, ਅਸੀਂ ਉਹਦੇ ਵਿੱਚ ਅਗਰ ਇਹ ਰਾਜਨੀਤੀ ਕਰਕੇ ਆਪਾਂ ਇਸ ਤਰ੍ਹਾਂ ਮਤਲਬ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਅਸੀਂ ਧਰਮ ਨੂੰ ਧੰਦਾ ਬਣਾਤਾ ਅਸੀਂ, ਹੋਰ ਕੀ ਕਵਾਂ?
ਗੁਰੂ ਜੀ ਰਾਜਨੀਤੀ
ਅੱਜ ਬੜਾ ਵੱਡਾ ਤਿਉਹਾਰ ਹੈ, ਕਿਤੇ ਨਾ ਕਿਤੇ ਜਿੱਥੇ ਲੋਕੀ ਜਿਹੜੇ ਬਾਹਰ ਨਿਕਲੇ ਸੀਗੇ।
ਅਸੀਂ ਜੀ ਹੁਣੇ ਇਸ ਤੋਂ ਪਹਿਲਾਂ ਵੀ ਮੇਰੇ ਕੋਲ ਇੱਕ ਕਿਸੇ ਮੈਂ ਬੰਦੇ ਦੇ ਬੱਚੇ ਦਾ ਆਪਦੇ ਦਾ ਨਾਮ ਨਹੀਂ ਲਵਾਂਗੀ, ਬੱਚੇ ਸਾਰੇ ਮੇਰੇ ਆ, ਠੀਕ ਹੈ। ਬੱਚੇ ਜੇ ਘਰ ਦੇ ਵਿੱਚ ਬੱਚਾ ਇੱਕ ਗਲਤੀ ਕਰ ਲੇ, ਉਹਨੂੰ ਘਰੋਂ ਨਹੀਂ ਕੱਢਿਆ ਜਾਂਦਾ ਜਿਵੇਂ ਕਹਿੰਦੇ ਹੁੰਦੇ ਆ। ਪਰ ਮੈਂ ਫਿਰ ਵੀ ਅਸੀਂ ਉਹਨਾਂ ਨੂੰ ਉਸ ਬੱਚੇ ਨੂੰ ਫੋਨ ਕੀਤਾ, ਉਹਨੇ ਨਾਲ ਦੀ ਨਾਲ ਕਹਿ ਦਿੱਤਾ ਕਿ ਠੀਕ ਹੈ ਜੀ, ਮੈਂ ਨਹੀਂ ਕੱਢ ਰਿਹਾ।